ਸਤਿਗੁਰ ਕੀ ਸੇਵਾ ਸਫਲ ਹੈ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੀਆਂ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ, ਉਹ ਹਲਕਾ ਜੰਡਿਆਲਾ ਗੁਰੂ ਦੇ ਮੰਤਰੀ ਸਰਦਾਰ ਹਰਭਜਨ ਸਿੰਘ ETO ਸਾਹਿਬ ਵੱਲੋਂ ਜੋ ਨਗਰਾਂ ਦੇ ਵਿੱਚ ਬੱਸਾਂ ਭੇਜ ਕੇ ਸੰਗਤਾਂ ਨੂੰ ਦਰਸ਼ਨ ਕਰਾਏ ਗਏ, ਬਹੁਤ ਜ਼ਿਆਦਾ ਧੰਨਵਾਦ। ਵੇਖੋ, ਬਹੁਤ ਸਾਰੀ ਸੰਗਤ ਜੋ ਜਾ ਨਹੀਂ ਸਕਦੀ, ਬੱਸਾਂ 'ਚ ਬੜੇ ਆਰਾਮ ਨਾਲ ਬਜ਼ੁਰਗ, ਬੀਬੀਆਂ, ਬੱਚੇ ਜਾ ਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਧਰਤੀ ਤੇ ਦਰਸ਼ਨ ਕਰਕੇ ਆਨੰਦ ਮਾਣਿਆ ਉਹਨਾਂ, ਬਾਣੀ ਸੁਣੀ, ਇਸ਼ਨਾਨ ਕੀਤੇ, ਨਗਰ ਕੀਰਤਨਾਂ ਦੇ ਵਿੱਚ ਹਿੱਸੇ ਲਏ, ਲਾਈਟ ਐਂਡ ਸਾਊਂਡ ਸ਼ੋਅ ਦੇਖੇ। ਬਹੁਤ ਜ਼ਿਆਦੀ ਇਹ ਸ਼ਲਾਘਾ ਮੰਤਰੀ ਹਰਭਜਨ ਸਿੰਘ ETO ਸਾਹਿਬ ਜੀ ਦੀ। ਇਦਾਂ ਦੇ ਸੇਵਾਦਾਰ ਹਲਕੇ ਨੂੰ ਮਿਲਣ, ਹਲਕਾ ਤਰੱਕੀਆਂ ਦੇ ਭਾਊ, ਪੜ੍ਹੇ ਲਿਖੇ ਤੇ ਇਮਾਨਦਾਰ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮੰਤਰੀ ਸਾਹਿਬ ਨੂੰ ਤੇ ਉਹਨਾਂ ਦੇ ਪਰਿਵਾਰ ਤੇ ਚੜ੍ਹਦੀ ਕਲਾ ਤੇ ਹਲਕੇ ਜੰਡਿਆਲਾ ਗੁਰੂ ਤੇ ਚੜ੍ਹਦੀ ਕਲਾ ਰੱਖਣ, ਪੰਜਾਬ ਤੇ ਸੁੱਖ ਸ਼ਾਂਤੀ ਵਰਸਾਉਣ ਸੱਚੇ ਪਾਤਸ਼ਾਹ। ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ।